ਫਿਰੋਜ਼ਪੁਰ ਰੇਂਜ ਦੇ ਡੀਐਸਪੀ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਚੁੰਗੀ ਨੰਬਰ ਸੱਤ ਵਿਖੇ ਕੁਝ ਲੋਕ ਹੈਰੋਇਨ ਸਪਲਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਜਦੋਂ ਸਾਡੀ ਟੀਮ ਨੇ ਉਹਨਾਂ ਦੀ ਤਲਾਸ਼ੀ ਲਈ ਤਾਂ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਤੋਂ ਹੋਰ ਪੁੱਛਗਿੱਛ ਜਾਰੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਆਪਣਾ ਮੁਹਿੰਮ ਚੱਲੀ ਹੋਈ ਹੈ, ਇਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ਏਡੀਜੀਪੀ ਸਾਹਿਬ ਤੇ ਸਾਡੀ ਏਆਈਜੀ ਸ਼੍ਰੀ ਗੁਰਪ੍ਰੀਤ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅ, ਟੀਮਾਂ ਕੰਮ ਕਰ ਰਹੀਆਂ ਨੇ ਐਨਟੀਐਫ ਦੀਆਂ, ਫਿਰੋਜ਼ਪੁਰ ਦੀਆਂ। ਤੇ ਨੌ ਤਰੀਕ ਸ਼ਾਮ ਨੂੰ ਸਾਡੀ ਜਿਹੜੀ ਪਾਰਟੀ ਸੀਗੀ, ਉਹ ਸ਼ਹਿਰ ਦੇ ਵਿੱਚ ਪੈਟਰੋਲਿੰਗ ਤੇ ਸੀ। ਉਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇੱਕ ਕਿ ਚੁੰਗੀ ਨੰਬਰ ਸੱਤ ਦੇ ਉੱਤੇ ਇੱਕ ਸਵਿਫਟ ਕਾਰ ਆ, ਡੀਐਲ ਨੰਬਰ ਉਹਨਾਂ ਉਸ ਗੱਡੀ ਦਾ, ਉਹਦੇ 'ਚ ਦੋ ਨੌਜਵਾਨ ਆ ਜਿਹੜੇ ਵੀ ਹੈਰੋਇਨ ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂੰ ਮਤਲਬ ਕੰਸਾਈਨਮੈਂਟ ਦੇਣ ਦੇ ਫਰਾਕ 'ਚ ਨੇ। ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਊਂਡ ਅਪ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮਿਲੇ। ਇੱਕ ਦਾ ਨਾਮ ਸੰਦੀਪ ਸਿੰਘ ਉਰਫ ਸੀਪੂ, ਸਨ of Karnail Singh, ਇਹ ਪਿੰਡ ਮਾਛੀਵਾੜਾ ਦਾ ਰਹਿਣ ਵਾਲਾ, ਤੇ ਦੂਸਰਾ ਜਿਹੜਾ ਹੈਗਾ ਉਹ ਲਖਵਿੰਦਰ ਸਿੰਘ ਏਲੀਅਸ ਨਿੱਕਾ, ਸਨ of Surjit Singh, ਇਹ ਪੀਰ ਮੁਹੰਮਦ ਦਾ ਰਹਿਣ ਵਾਲਾ, ਮਖੂ ਥਾਣਾ ਮਖੂ ਏਰੀਏ ਦਾ। ਇਹਦੀ ਉਮਰ ਕੋਈ ਹੈਗੀ ਅਠਾਰਾਂ ਕੁ ਸਾਲ ਚੌਦਾਂ ਕੁ ਮਹੀਨੇ ਆ, ਚੌਦਾਂ ਕੁ ਦਿਨਾਂ ਦੀ ਬਣਦੀ ਹੈ। ਯੰਗ ਏਜ ਦੇ ਹੀ ਆ ਦੋਵੇਂ ਤੇ ਇਹਨਾਂ ਦੇ ਉੱਪਰ ਪਹਿਲਾਂ ਕੋ ਕੋਈ ਨ- ਮੁਕੱਦਮਾ ਦਰਜ ਨਹੀਂ ਹੈਗਾ। ਮਤਲਬ ਪਹਿਲੀ ਵਾਰੀ ਇਹ ਲਾਲਚ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ। ਇਹਨਾਂ ਕੋਲ ਰਿਕਵਰੀ ਜਿਹੜੀ ਹੋਈ ਹੈ ਇੱਕ ਕਿਲੋ ਪੰਜ ਸੌ ਗ੍ਰਾਮ, ਡੇਢ ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਇਹਨਾਂ ਦੇ ਪਾਸੋਂ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਥੇ ਇਹ ਵੇਚਦੇ ਸੀ, ਕਿੱਥੋਂ ਇਹ ਮੰਗਵਾਉਂਦੇ ਸੀ, ਕਿੱਦਾਂ ਇਹ ਸੰਪਰਕ ਕਰਦੇ ਸੀ?
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਇਹ ਜੀ ਹਾਂ, ਇਹ ਜਿਹੜਾ ਪਿੱਛੋਂ ਜਿਹੜੀ ਹੈਰੋਇਨ ਆ ਰਹੀ ਆ, ਇਹ ਪਾਕਿਸਤਾਨ ਤੋਂ ਆ ਰਹੀ ਆ। ਵਰਚੁਅਲ ਨੰਬਰਾਂ ਦੇ ਉੱਤੇ ਇਹਨਾਂ ਦਾ ਕੰਟੈਕਟ ਹੁੰਦਾ ਸੀਗਾ ਉੱਧਰੋਂ ਉੱਧਰੋਂ ਫਿਰ ਇਹ ਇਹ ਗਾਂਹ ਹੈਰੋਇਨ ਮੰਗਾ ਰਹੇ ਸੀਗੇ ਤੇ ਗਾਂਹ ਇਹ ਵਰਚੁਅਲ ਨੰਬਰ 'ਤੇ ਗਾਂਹ ਜਿਹੜੀ ਕੰਸਾਈਨਮੈਂਟ ਦੇਣੀ ਆ ਉਹਨਾਂ ਨੂੰ ਇਹ ਦੇਣੀ ਸੀਗੀ ਇਹ, ਤੇ ਅਸੀਂ ਰਾਊਂਡ ਅਪ ਕਰ ਲਏ ਆ ਇਹਨਾਂ ਨੂੰ। ਅਸੀਂ ਹੁਣ ਰਿਮਾਂਡ 'ਤੇ ਲਿਆ ਹੋਇਆ। ਉਹਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਦੇਖ ਰਹੇ ਹਾਂ ਕਿ ਹੋਰ ਕਿਹੜੇ ਕਿਹੜੇ ਨੰਬਰਾਂ ਦੇ ਨਾਲ ਕਿਹੜੇ ਕਿਹੜੇ ਬੰਦੇ ਹੋ ਸਕਦੇ ਆ।
ਸਰ, ਇਹ ਜਿਹੜੀ ਹੈਰੋਇਨ ਸੀ, ਇਹ ਕਿੱਦਾਂ ਆਈ ਹੈਗੀ ਸੀ ਔਰ ਇਹਨਾਂ ਨੇ ਕਿੱਥੋਂ ਲਿੱਤੀ?
ਇਹ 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 ਜੀ ਇਹ ਵਰਚੁਅਲ ਨੰਬਰ ਜਿਹੜੇ ਹੁੰਦੇ ਆ, ਉਹਨਾਂ ਤੋਂ ਹੀ ਗਾਂਹ ਮਤਲਬ ਇਹਨਾਂ ਨੂੰ ਮਿਲਦੀ ਹੈ ਤੇ ਗਾਂਹ ਫਿਰ ਉਸੇ ਟਾਈਪ ਨਾਲ ਹੀ ਗਾਂਹ ਵਰਚੁਅਲ ਨੰਬਰ 'ਤੇ ਹੀ ਇਹ ਕੰਸਾਈਨਮੈਂਟ ਇਹ ਦੇ ਦਿੰਦੇ ਆ।
ਨਹੀਂ, ਡਰੋਨ ਦੇ ਜ਼ਰੀਏ ਆਈ, ਕਿੱਦਾਂ ਆਈ?
ਡਰੋਨ ਦੇ ਜ਼ਰੀਏ, ਸਾਰੀ ਡਰੋਨ ਦੇ ਜ਼ਰੀਏ।
ਸਰ, ਇਹ ਕਿੰਨੇ ਸਾਲ ਇਹਨਾਂ ਦੀ ਉਮਰ ਹੈਗੀ ਹੈ?
ਉਮਰ ਇੱਕ ਤਾਂ ਚੌਵੀ ਕੁ ਸਾਲ ਦਾ ਜੀ ਸੰਦੀਪ ਸਿੰਘ ਸਿੱਪੂ, ਜਿਹੜਾ ਜਿਹੜਾ ਲਖਵਿੰਦਰ ਆ, ਉਹਦੀ ਉਮਰ ਅਠਾਰਾਂ ਸਾਲ ਚੌਦਾਂ ਦਿਨ ਦੀ ਸਾਡੇ ਰਿਕਾਰਡ ਮੁਤਾਬਕ।
ਸਰ, ਇਹ ਜਿੱਦਾਂ ਤੁਸੀਂ ਦੱਸਿਆ ਕਿ ਇਹਨਾਂ ਉੱਤੇ ਪਹਿਲੇ ਕੋਈ ਮਾਮਲਾ ਦਰਜ ਨਹੀਂ ਹੈਗਾ ਔਰ ਇਹ ਪਹਿਲੀ ਵਾਰੀ ਇਹ ਜਿਹੜਾ ਇਹ- ਇਹਦੇ ਨਾਲ ਜੁੜੇ, ਇਹ ਕਿੱਦਾਂ ਸਰ ਇਹਨਾਂ ਦਾ ਅਹ, ਜਿਹੜਾ ਟੱਚ ਹੋਇਆ?
ਹਾਂਜੀ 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 ਹਾਂਜੀ
ਕਿਉਂਕਿ ਪਹਿਲਾਂ ਵੀ ਤੁਸੀਂ ਮਾਛੀਵਾੜੇ ਤੋਂ ਨੌਜਵਾਨ ਫੜੇ ਹੈਗੇ ਆ, ਤਾਂ ਇਹਨਾਂ ਦਾ ਇਹ ਸਾਰਾ ਗਰੁੱਪ ਬਣ ਰਿਹਾ ਹੈਗਾ।
ਹੂੰ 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 ਇਹ ਜੀ ਹੁਣ ਜਿਹੜੇ ਆ ਨਾ ਯੰਗਸਟਰ ਜਿਹੜੇ ਆ, ਪੈਸੇ ਦੇ ਲਾਲਚ 'ਚ ਆ ਕੇ ਹੈ ਨਾ ਆਪਣੀਆਂ ਜ਼ਰੂਰਤਾਂ ਨੂੰ ਮਤਲਬ ਉਹ ਪੂਰਾ ਕਰਨ ਦੀ ਖਾਤਰ, ਹੁਣ ਜਿਹੜਾ ਸਾਡੇ ਸਾਹਮਣੇ ਯੰਗਸਟਰ ਹੀ ਆ ਰਹੇ ਆ, ਅੱਗੇ ਆ ਰਹੇ ਆ, ਇਹ ਇੱਦਾਂ ਹੀ ਟੱਚ 'ਚ ਇੱਕ ਦੂਜੇ ਦੇ ਟੱਚ 'ਚ ਆ ਜਾਂਦੇ, ਉਸ ਤੋਂ ਬਾਅਦ ਫਿਰ ਇਹ ਜਿਹੜਾ ਇਹ ਕੰਮ ਕਰਦੇ ਆ ਵਰਚੁਅਲ ਨੰਬਰਾਂ 'ਤੇ। ਹਾਂਜੀ।
ਤਾਂ ਹੁਣ ਅੱਗੇ ਸਰ ਕੀ ਕੀ- ਕੀਤੀ ਜਾ ਰਹੀ ਕਾਰਵਾਈ?
ਅੱਜ ਅੱਗੇ ਜੀ ਇਹਨਾਂ ਦਾ ਅਸੀਂ ਰਿਮਾਂਡ ਲਿਆ ਹੋਇਆ ਅਤੇ ਇਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ, ਪੁੱਛਗਿੱਛ ਚੱਲ ਰਹੀ ਆ। ਸੰਭਾਵਨਾ ਪੂਰੀ ਹੈ ਕਿ ਇਹਦੇ ਵਿੱਚ ਹੋਰ ਵੀ ਅਰੈਸਟ ਹੋ ਸਕਦੀਆਂ ਨੇ।
ਜਿਹੜਾ ਸਰ ਇਹ ਅਹ, ਮਾਛੀਵਾੜਾ ਆ, ਇਹ ਸਰਹੱਦ ਦੇ ਨਾਲ ਹੀ ਲੱਗਦੇ ਹੈਗੇ ਆ, ਸਰਹੱਦੀ ਇਲਾਕੇ?
ਇਹ ਬਿਲਕੁਲ ਨਾਲ ਜੀ, ਇਹ ਆਪਣਾ ਇੱਥੋਂ ਜਸਟ ਬਾਰੇਕੇ ਤੋਂ ਤਿੰਨ ਕਿਲੋਮੀਟਰ ਬਾਰਡਰ ਸਾਈਡ ਦੇ ਉੱਤੇ ਹੀ ਹੈ। ਪਹਿਲਾਂ ਵੀ ਆਪਾਂ ਪੈਂਹਠ ਨੰਬਰ ਜਿਹੜਾ ਡਰੋਨ 'ਤੇ ਉਹ ਜਿਹੜਾ ਫੜਿਆ ਸੀ, ਉਹਦੇ ਵਿੱਚ ਵੀ ਇੱਕ ਮਾਛੀਵਾੜੇ ਦੇ ਦਾ ਸੀ। ਤੇ ਕੋਸ਼ਿਸ਼ ਕਰ ਇਹ ਵੀ ਅਸੀਂ ਦੇਖ ਰਹੇ ਹਾਂ ਕਿ ਟੈਕਨੀਕਲੀ ਲਿੰਕ ਇਹਨਾਂ ਦਾ ਉਹ ਉਸ ਵੀ ਗਰੁੱਪ ਨਾਲ ਜੁੜ ਰਿਹਾ ਉਹ ਮੁਕੱਦਮੇ ਨਾਲ ਕਿ ਨਹੀਂ, ਕਿ ਜਾਂ ਇਹ ਕੰਸਾਈਨਮੈਂਟ ਹੋਰ ਪਾਸਿਓਂ ਆ ਰਹੀ ਹੈ, ਹੋਰ ਲੋਕੇਸ਼ਨ ਤੋਂ ਆ ਰਹੀ ਹੈ। ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ। ਉਹ ਜਿਵੇਂ ਜਿਵੇਂ ਸਾਡਾ ਟੈਕਨੀਕਲੀ ਅਸੀਂ ਇਹਨੂੰ ਲਵਾਂਗੇ, ਉਦੋਂ ਪਤਾ ਬਾਅਦ 'ਚ ਤੁਹਾਨੂੰ ਸਾਰੀ ਗੱਲ ਦੱਸ ਦਾਂਗੇ ਵੀ ਕਿਵੇਂ ਕੀ ਕਰਦੇ ਸੀ।
ਅੰਮ੍ਰਿਤਸਰ ਪੁਲਿਸ ਨੇ ਤਿੰਨ ਹਥਿਆਰਾਂ ਸਮੇਤ ਚਾਰ ਲੋਕਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋ ਦੋਸ਼ੀਆਂ ਦੇ ਕੋਲੋਂ ਪੁਲਿਸ ਨੇ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਅਤੇ ਅੱਸੀ ਹਜ਼ਾਰ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਇਹਨਾਂ ਦੇ ਕੋਲੋਂ ਅਸਲਾ ਵੀ ਬਰਾਮਦ ਕੀਤਾ ਹੈ।
ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਮੁਹਿੰਮ ਚੱਲ ਰਹੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅ, ਅਟਾਰੀ ਸਬ ਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ। ਇਹ ਜਲੰਧਰ, ਸੌਰੀ, ਅੰਮ੍ਰਿਤਸਰ ਪੁਲਿਸ ਦਿਹਾਤੀ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ, ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ ਤੀਹ ਬੋਰ ਦੇ ਤੇ ਇੱਕ ਨੌਂ ਐਮ ਐਮ ਗਲੌਕ ਪਿਸਟਲ ਜਿਹੜਾ ਇਹ ਇਹ ਰਿਕਵਰ ਕੀਤਾ, ਤਿੰਨ ਮੋਬਾਈਲ, ਇੱਕ ਮੋਟਰਸਾਈਕਲ ਤੇ ਇੱਕ ਮੋਪੜ ਜਿਹੜੀ ਹੈ, ਤੇ ਚਾਰ ਦੋਸ਼ੀ ਇਹਦੇ 'ਚ ਗ੍ਰਿਫਤਾਰ ਕੀਤੇ ਹੈਗੇ ਆ। ਤੇ ਜਿਹਦੇ ਤਹਿਤ ਜਿਹੜੇ ਇਹ ਦੋਸ਼ੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਮਿਤੀ ਗਿਆਰਾਂ ਤਿੰਨ ਪੱਚੀ ਜੁਰਮ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਤਹਿਤ ਦਰਜ ਕੀਤਾ ਗਿਆ। ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ, ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ, ਸਤਨਾਮ ਸਿੰਘ ਉਰਫ ਸੋਨੂ ਅਤੇ ਗੁਲਜ਼ਾਰ ਸਿੰਘ ਤੇ ਰਾਹੁਲ ਉਰਫ ਗੁੱਜਰ।
ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਆ ਜੀ, ਠੀਕ ਹੈ ਜੀ। ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਹੈ, ਪਿਸਟਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਨੇ ਵਰਤੇ ਹੈਗੇ ਆ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਸਫੀਸ਼ੀਐਂਟ ਰਿਮਾਂਡ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਊਗੀ।
ਸਰ, ਇਹ ਸਰਹੱਦ ਪਾਰੋਂ ਸਰ, ਦੱਸ ਦਿਓ, ਪਾਕਿਸਤਾਨ ਤੋਂ ਆਏ ਹਥਿਆਰ ਜਾਂ ਅਜੇ ਨਹੀਂ ਪਤਾ ਲੱਗਾ ਇਹ?
ਨਹੀਂ, ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ। ਇਹ ਦੌਰਾਨੇ ਪੁੱਛਗਿੱਛ ਜਿਹੜੀ ਇਹ ਗੱਲ ਸਾਹਮਣੇ ਆਊਗੀ, ਕਿਉਂਕਿ ਅਜੇ ਰਿਮਾਂਡ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਜਾਣੀ ਬਾਕੀ ਆ। ਜਿਹਦੇ ਵਿੱਚ ਅਸੀਂ ਪੰਜ ਸੌ ਅੱਠ ਗ੍ਰਾਮ ਹੀਰੋਇਨ, ਅੱਸੀ ਹਜ਼ਾਰ ਡਰੱਗ ਮਨੀ, ਇੱਕ ਗੱਡੀ ਦੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ ਪੱਚੀ ਦਾ ਮਿਤੀ ਦਸ ਤਿੰਨ ਪੱਚੀ ਨੂੰ ਅੰਡਰ ਸੈਕਸ਼ਨ ਇੱਕੀ ਸੀ, ਪੱਚੀ, ਸਤਾਈ ਤੇ ਉਨੱਤੀ, ਇਕਾਹਠ, ਪਚਾਸੀ ਐਨਡੀਪੀਐਸ ਐਕਟ ਤਹਿਤ ਥਾਣਾ ਕੰਬੋਹ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ। ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ ਜੀ, ਸੁਖਚੈਨ ਸਿੰਘ ਕਾਲਾ ਵਾਸੀ ਝੰਜੋਟੀ ਤੇ ਗੁਰਪ੍ਰੀਤ ਸਿੰਘ ਆਫ ਸੋਨੂ ਵਾਸੀ ਝੰਜੋਟੀ, ਤੇ ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਤੇ ਅੱਸੀ ਹਜ਼ਾਰ ਰੁਪਈਆ ਉਹ ਡਰੱਗ ਮਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ। ਔਰ ਇਹ ਡੀਐਸਪੀ ਅਟਾਰੀ ਸਰਦਾਰ ਲਖਵਿੰਦਰ ਸਿੰਘ ਦੀ ਦੇਖ ਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕੰਬੋਹ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਜਿਹਦੇ ਤਹਿਤ ਇੱਕ 'ਚ ਸਾਨੂੰ ਹੀਰੋਇਨ ਰਿਕਵਰ ਆ ਤਾਂ ਦੂਜੇ ਸਾਨੂੰ ਅ, ਅਸਲਾ ਜਿਹੜੇ ਆ ਬਰਾਮਦ ਹੋਏ ਹੈਗੇ ਆ। ਔਰ ਮੈਂ ਆਪ ਜੀ ਨੂੰ ਇਹ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਹੈਗੀ ਆ, ਮਾੜੇ ਅਨਸਰਾਂ ਦੇ ਅਗੇਂਸਟ ਇੱਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹੀਰੋਇਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾੜੇ ਅਨਸਰ ਹੈਗੇ ਆ, ਇਹਨਾਂ ਨੂੰ ਅਸੀਂ ਇੱਦਾਂ ਹੀ ਗ੍ਰਿਫਤਾਰ ਕਰਦੇ ਰਵਾਂਗੇ।
ਸਰ, ਇਹਨਾਂ ਦਾ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਜੀ, ਜਿੰਨੇ ਗ੍ਰਿਫਤਾਰ ਕੀਤੇ ਗਏ ਨੇ ਸਾਰੇ?
ਸਰ, ਇਹ ਕਿਸ
ਇਹ ਕਿਹਦੇ ਨਾਲ ਜੀ?
ਆਪਸ ਦੇ ਵਿੱਚ ਇਹਨਾਂ ਦਾ ਕੋਈ ਕਨੈਕਸ਼ਨ ਹੈਗਾ ਜੀ?
ਨਹੀਂ, ਆਪਸ ਦੇ ਵਿੱਚ ਦੋਨਾਂ ਨਾਲ, ਹੀਰੋਇਨ ਵਾਲਿਆਂ ਦਾ ਦੂਜੇ ਆਰਮਡ ਵਾਲਿਆਂ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ
ਸਰ, ਇਹ ਗੈਂਗਸਟਰ ਨਾਲ ਰਿਲੇਟਡ ਨੇ ਵੈਪਨ ਵਾਲੇ?
ਸਰ, ਸ਼ੁਰੂਆਤੀ ਤੌਰ ਤੇ, ਹਾਂ,
ਜੀ। ਜੀ।
ਵੈਪਨ ਵਾਲੇ ਲੜਕੇ ਗੈਂਗਸਟਰ ਨਾਲ ਰਿਲੇਟਡ ਪਤਾ ਲੱਗਾ?
ਨਹੀਂ, ਅਜੇ ਇਹ ਪੁੱਛਗਿੱਛ ਦਾ ਹਿੱਸਾ ਹੈਗੇ ਆ, ਅਜੇ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਊਗੀ।
ਕੋਈ ਕਿਸੇ ਵਾਰਦਾਤ ਨੂੰ ਤਾਂ ਨਹੀਂ ਸਰ, ਕੋਈ ਸ਼ੁਰੂਆਤੀ ਤੌਰ ਤੇ ਪਤਾ ਕੋਈ ਅੰਜਾਮ ਦੇਣਾ ਹੋਵੇ ਜਾਂ ਵੈਪਨ ਕਿਉਂ ਇਹਨਾਂ ਨੇ ਅਰੇਂਜ ਕੀਤੇ, ਕੋਈ
ਨਹੀਂ, ਇਹ ਇਹ ਅਜੇ ਸਖਤੀ ਨਾਲ ਪੁੱਛਗਿੱਛ ਕਰਨੀ ਬਾਕੀ ਹੈ ਜੀ।
ਸਰ, ਹੋਰ ਵੀ ਰਿਕਵਰੀ ਹੋ ਸਕਦੀ ਹੈ, ਜਿਵੇਂ ਪਿਸਟਲ ਤਿੰਨ ਫੜੇ ਗਏ ਨੇ, ਹੋਰ ਵੀ ਕੋਈ?
ਬਿਲਕੁਲ ਜੀ, ਇਹਨਾਂ ਨੂੰ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। Thank you.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।